ਰਾਜੀਵ ਆਪਣੇ ਪਿਤਾ ਦਾ ਅੰਤਿਮ ਸੰਸਕਾਰ ਕਰਨੇ ਦੇ ਲਈ ਆਇਆ ਹੋਇਆ ਸੀ। ਦਰਅਸਲ ਰਾਜੀਵ ਦੇ ਪਿਤਾ ਕ੍ਰਿਸ਼ਨ ਸਿੰਘ ਜੀ ਬ੍ਰਿਧ ਆਸ਼ਰਮ ਵਿੱਚ ਰਿਹਾ ਕਰਦੇ ਸੀ। ਬਹੁਤ ਸਮੇਂ ਪਹਿਲਾਂ ਹੀ ਰਾਜੀਵ ਉਹਨਾਂ ਨੂੰ ਬ੍ਰਿਧ ਆਸ਼ਰਮ ਛੱਡ ਗਿਆ ਸੀ। ਉਦੋਂ ਤੋਂ ਉਹ ਇਸੀ ਬ੍ਰਿਧ ਆਸ਼ਰਮ ਵਿੱਚ ਰਹਿ ਰਹੇ ਸੀ। ਇੱਥੇ ਰਹਿੰਦੇ-ਰਹਿੰਦੇ ਸਾਰੇ ਲੋਕ ਇੱਕ ਪਰਿਵਾਰ ਦੀ ਤਰ੍ਹਾਂ ਰਹਿੰਦੇ ਸੀ, ਕਿਉਂਕਿ ਉਹ ਇਸ ਸੱਚ ਨੂੰ ਅਪਣਾ ਚੁੱਕੇ ਸੀ ਕਿ ਉਹਨਾਂ ਦੇ ਪਰਿਵਾਰ ਵਾਲੇ ਹੁਣ ਉਹਨਾਂ ਨਾਲ ਕੋਈ ਮਤਲਬ ਨਹੀਂ ਰੱਖਣਾ ਚਾਹੁੰਦੇ ਅਤੇ ਹੁਣ ਜੋ ਵੀ ਹੈ ਬਸ ਇਹੀ ਹੈ। ਹੁਣ ਇਹ ਬ੍ਰਿਧ ਆਸ਼ਰਮ ਹੀ ਉਹਨਾਂ ਦਾ ਘਰ ਹੈ ਅਤੇ ਇੱਥੇ ਰਹਿਣੇ ਵਾਲੇ ਲੋਕ ਹੀ ਉਹਨਾਂ ਦਾ ਪਰਿਵਾਰ ਹਨ। ਕ੍ਰਿਸ਼ਨ ਸਿੰਘ ਜੀ ਆਪਣੀ ਮੌਤ ਦੇ ਸਮੇਂ ਤੱਕ ਬ੍ਰਿਧ ਆਸ਼ਰਮ ਵਿੱਚ ਹੀ ਰਹੇ ਅਤੇ ਜਦ ਤੋਂ ਰਾਜੀਵ ਆਪਣੇ ਪਿਤਾ ਨੂੰ ਬ੍ਰਿਧ ਆਸ਼ਰਮ ਵਿੱਚ ਛੱਡ ਕੇ ਗਿਆ, ਉਦੋਂ ਤੋਂ ਰਾਜੀਵ ਨਾਲ ਗੱਲ ਕਰਨੇ ਦੀ ਉਹਨਾਂ ਨੇ ਇੱਕ ਅੱਧ ਵਾਰ ਕੋਸ਼ਿਸ਼ ਕੀਤੀ ਸੀ, ਪਰ ਰਾਜੀਵ ਦੇ ਕੋਲ ਕਦੀ ਸਮੇਂ ਹੀ ਨਹੀਂ ਹੁੰਦਾ ਸੀ। ਤਾਂ ਹੌਲੀ-ਹੌਲੀ ਕ੍ਰਿਸ਼ਨ ਸਿੰਘ ਜੀ ਨੇ ਵੀ ਉਸ ਨੂੰ ਫੋਨ ਕਰਨਾ ਬੰਦ ਕਰ ਦਿੱਤਾ ਸੀ ਅਤੇ ਅੱਜ ਕਾਫੀ ਸਮੇਂ ਬਾਅਦ ਰਾਜੀਵ ਦੇ ਫੋਨ ਪਰ ਕਿਸੇ ਦੀ ਕਾਲ ਆਈ, ਜਿਸਨੇ ਉਸਨੂੰ ਦੱਸਿਆ ਕਿ ਰਾਜੀਵ ਦੇ ਪਿਤਾ ਕ੍ਰਿਸ਼ਨ ਸਿੰਘ ਜੀ ਦੀ ਮੌਤ ਹੋ ਚੁੱਕੀ ਹੈ ਅਤੇ ਉਹਨਾਂ ਦੇ ਸੰਸਕਾਰ ਦੇ ਲਈ ਉਹਨਾਂ ਦੇ ਪੁੱਤਰ ਨੂੰ ਯਾਨੀ ਕਿ ਰਾਜੀਵ ਨੂੰ ਬ੍ਰਿਧ ਆਸ਼ਰਮ ਵਿੱਚ ਆਉਣਾ ਹੋਵੇਗਾ। ਬ੍ਰਿਧ ਆਸ਼ਰਮ ਵਿੱਚ ਆਉਣੇ ਦੇ ਬਾਅਦ ਰਾਜੀਵ ਆਪਣੇ ਪਿਤਾ ਦਾ ਅੰਤਿਮ ਸੰਸਕਾਰ ਕਰਨੇ ਦੇ ਲਈ ਗਿਆ ਅਤੇ ਆਪਣੇ ਪਿਤਾ ਦਾ ਅੰਤਿਮ ਸੰਸਕਾਰ ਕਰਨੇ ਦੇ ਬਾਅਦ ਰਾਜੀਵ ਵਾਪਸ ਬ੍ਰਿਧ ਆਸ਼ਰਮ ਪਹੁੰਚਿਆ ਆਪਣੇ ਹੀ ਪਿਤਾ ਦਾ ਬਚਿਆ ਕੁਚਿਆ ਸਮਾਨ ਦੇਖਣੇ ਦੇ ਲਈ ਅਤੇ ਉਸਨੂੰ ਲੈਣੇ ਦੇ ਲਈ। ਦਰਅਸਲ ਮਰਨੇ ਤੋਂ ਪਹਿਲਾਂ ਕ੍ਰਿਸ਼ਨ ਸਿੰਘ ਜੀ ਨੇ ਆਪਣੇ ਹੀ ਇੱਕ ਸਹਿਯੋਗੀ ਨੂੰ ਦੱਸਿਆ ਸੀ ਕਿ ਜੇਕਰ ਉਹਨਾਂ ਦੀ ਮੌਤ ਦੇ ਬਾਅਦ ਉਹਨਾਂ ਦਾ ਪੁੱਤ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਆਉਂਦਾ ਹੈ ਤਾਂ ਉਹਨਾਂ ਦੀ ਇੱਕ ਅੰਤਿਮ ਇੱਛਾ ਹੈ ਅਤੇ ਉਹ ਅੰਤਿਮ ਇੱਛਾ ਉਹਨਾਂ ਨੇ ਇੱਕ ਪਰਚੇ ਵਿੱਚ ਲਿਖ ਕੇ ਆਪਣੇ ਬਕਸੇ ਵਿੱਚ ਰੱਖੀ ਹੋਈ ਹੈ। ਜਦ ਰਾਜੀਵ ਅੰਤਿਮ ਸੰਸਕਾਰ ਕਰਨ ਆਇਆ ਸੀ, ਉਦੋਂ ਉਸ ਸਹਿਯੋਗੀ ਨੇ ਰਾਜੀਵ ਨੂੰ ਉਸਦੇ ਪਿਤਾ ਦੀ ਅੰਤਿਮ ਇੱਛਾ ਅਤੇ ਬਕਸੇ ਵਿੱਚ ਰੱਖੇ ਪਰਚੇ ਦੇ ਬਾਰੇ ਵਿੱਚ ਦੱਸਿਆ ਸੀ, ਜਿਸ ਨੂੰ ਦੇਖਣੇ ਦੇ ਲਈ ਰਾਜੀਵ ਵਾਪਸ ਬ੍ਰਿਧ ਆਸ਼ਰਮ ਆਇਆ ਸੀ। ਬ੍ਰਿਧ ਆਸ਼ਰਮ ਵਿੱਚ ਪਹੁੰਚ ਕੇ ਰਾਜੀਵ ਨੇ ਆਪਣੇ ਪਿਤਾ ਦਾ ਬਕਸਾ ਖੋਲ੍ਹਿਆ, ਜਿਸ ਵਿੱਚ ਕੁਝ ਪੁਰਾਣੀ ਚੀਜ਼ਾਂ ਪਈ ਹੋਈ ਸੀ। ਉਹਨਾਂ ਪੁਰਾਣੀ ਚੀਜ਼ਾਂ ਵਿੱਚ ਰਾਜੀਵ ਨੂੰ ਆਪਣੇ ਕੰਮ ਦੀ ਕੋਈ ਚੀਜ਼ ਨਹੀਂ ਲੱਗੀ। ਰਾਜੀਵ ਨੇ ਉਹ ਲੈਟਰ ਲੱਭਣਾ ਸ਼ੁਰੂ ਕੀਤਾ ਜੋ ਕਿ ਬਕਸੇ ਦੇ ਸਭ ਤੋਂ ਨਿਚਲੇ ਤਲ ਵਿੱਚ ਇੱਕ ਪੇਪਰ ਦੇ ਨੀਚੇ ਰੱਖਿਆ ਹੋਇਆ ਸੀ।
ਰਾਜੀਵ ਨੇ ਆਪਣੇ ਪਿਤਾ ਦਾ ਉਹ ਆਖਰੀ ਖ਼ਤ ਚੁੱਕਿਆ ਅਤੇ ਉਹ ਉਸ ਨੂੰ ਚੁੱਕ ਕੇ ਪੜ੍ਹਨ ਲੱਗਾ, ਇਹ ਜਾਣਨੇ ਦੇ ਲਈ ਕਿ ਆਖਿਰ ਉਸਦੇ ਪਿਤਾ ਦੀ ਅੰਤਿਮ ਇੱਛਾ ਜਾਣਨੇ ਦੇ ਲਈ। ਉਸ ਪੱਤਰ ਨੂੰ ਜਿਵੇਂ ਹੀ ਪੜ੍ਹਨ ਲੱਗਦਾ ਹੈ, ਉਸਦੀ ਅੱਖਾਂ ਤੋਂ ਝਰ-ਝਰ ਹੰਝੂ ਵਹਿਣ ਲੱਗਦੇ ਹਨ ਅਤੇ ਉਹ ਖੁਦ ਪਰ ਕਾਬੂ ਨਹੀਂ ਕਰ ਪਾਉਂਦਾ। ਅਤੇ ਕਿਉਂਕਿ ਬ੍ਰਿਧ ਆਸ਼ਰਮ ਵਿੱਚ ਉਸਦੀ ਪਤਨੀ ਵੀ ਆਈ ਸੀ, ਤਾਂ ਉਸਦੀ ਪਤਨੀ ਰੀਨਾ ਵੀ ਉੱਥੇ ਹੀ ਕਮਰੇ ਵਿੱਚ ਖੜ੍ਹੀ ਸੀ, ਜੋ ਕਿ ਆਪਣੇ ਪਤੀ ਨੂੰ ਰੋਂਦੇ ਹੋਏ ਦੇਖ ਕੇ ਕਹਿੰਦੀ ਹੈ, "ਕਿਆ ਹੋਇਆ ਰਾਜੀਵ, ਤੁਸੀਂ ਰੋ ਕਿਉਂ ਰਹੇ ਹੋ? ਮੰਨਦੀ ਹਾਂ ਤੁਹਾਡੇ ਪਿਤਾ ਦੀ ਮੌਤ ਹੋਈ ਹੈ, ਪਰ ਇੱਕ ਨਾ ਇੱਕ ਦਿਨ ਤਾਂ ਸਭ ਨੂੰ ਜਾਣਾ ਹੀ ਹੁੰਦਾ ਹੈ। ਪਰੇਸ਼ਾਨ ਨਾ ਹੋਵੋ, ਇਸ ਵਿੱਚ ਰੋਣੇ ਦੀ ਕੋਈ ਗੱਲ ਨਹੀਂ ਹੈ।" ਰਾਜੀਵ ਆਪਣੇ ਹੰਝੂਆਂ ਨੂੰ ਪੂੰਝ ਰਿਹਾ ਸੀ, ਪਰ ਉਹ ਆਪਣੇ ਹੰਝੂਆਂ ਨੂੰ ਜਿੰਨਾ ਪੂੰਝਣੇ ਦੀ ਕੋਸ਼ਿਸ਼ ਕਰਦਾ, ਉਨੇ ਹੀ ਉਸਦੇ ਹੰਝੂ ਹੋਰ ਵਹਿ ਰਹੇ ਸੀ, ਜਿਨ੍ਹਾਂ ਨੂੰ ਉਹ ਚਾਹ ਕੇ ਵੀ ਰੋਕ ਨਹੀਂ ਪਾ ਰਿਹਾ ਸੀ। ਲਗਾਤਾਰ ਵਹਿੰਦੇ ਹੋਏ ਹੰਝੂਆਂ ਨੂੰ ਦੇਖ ਕੇ ਰੀਨਾ ਬੋਲੀ, "ਆਖਿਰ ਐਸਾ ਕਿਆ ਲਿਖਿਆ ਹੈ ਤੁਹਾਡੇ ਪਿਤਾ ਨੇ ਜਿਸ ਨੂੰ ਪੜ੍ਹ ਕੇ ਤੁਸੀਂ ਬਸ ਰੋਂਦੇ ਜਾ ਰਹੇ ਹੋ? ਮੈਨੂੰ ਵੀ ਦਿਖਾਓ।" ਜਦ ਰੀਨਾ ਨੇ ਉਹ ਪੱਤਰ ਪੜ੍ਹਿਆ ਤਾਂ ਜਿਵੇਂ ਉਸ ਨੂੰ ਵੀ ਕੋਈ ਸੱਪ ਸੁੰਘ ਗਿਆ। ਉਹ ਕੁਝ ਨਹੀਂ ਬੋਲੀ ਅਤੇ ਬੁੱਤ ਬਣ ਕੇ ਖੜ੍ਹੀ ਰਹੀ। ਰਾਜੀਵ ਉੱਥੇ ਹੀ ਬੈਠ ਗਿਆ ਅਤੇ ਆਪਣੇ ਪਿਤਾ ਦੀ ਤਸਵੀਰ ਨੂੰ ਦੇਖ ਕੇ ਰੋਣ ਲੱਗਾ। ਉਹ ਰੋਂਦੇ-ਰੋਂਦੇ ਆਪਣੇ ਪਿਤਾ ਤੋਂ ਮਾਫ਼ੀ ਮੰਗਣ ਲੱਗਾ। ਉਹ ਰੋਂਦੇ-ਰੋਂਦੇ ਇਹ ਸਭ ਗੱਲਾਂ ਕਹਿ ਰਿਹਾ ਸੀ, "ਪਾਪਾ, ਮੈਨੂੰ ਮਾਫ਼ ਕਰ ਦਵੋ, ਜਾਣੇ ਕਿਉਂ ਮੈਂ ਕਦੀ ਤੁਹਾਡੀ ਗੱਲਾਂ ਪਰ ਵਿਸ਼ਵਾਸ ਨਹੀਂ ਕੀਤਾ। ਮੈਂ ਤੁਹਾਡੇ ਇਲਾਵਾ ਹਰ ਇੱਕ ਇਨਸਾਨ ਦੀ ਗੱਲਾਂ ਨੂੰ ਮਹੱਤਵਪੂਰਨ ਸਮਝਿਆ, ਪਰ ਤੁਹਾਡੀ ਗੱਲਾਂ ਪਰ ਮੈਂ ਕਦੀ ਧਿਆਨ ਨਹੀਂ ਦਿੱਤਾ, ਨਾ ਹੀ ਤੁਹਾਨੂੰ ਕਦੀ ਸਮੇਂ ਦੇਣੇ ਦੀ ਕੋਸ਼ਿਸ਼ ਕੀਤੀ। ਮੈਂ ਆਪਣੀ ਜ਼ਿੰਦਗੀ ਵਿੱਚ ਸਭ ਤੋਂ ਅਨਮੋਲ ਚੀਜ਼ ਨੂੰ ਖੋ ਦਿੱਤਾ। ਪਾਪਾ, ਤੁਸੀਂ ਮੇਰੇ ਲਈ ਕਿਆ ਸੀ ਇਹ ਮੈਂ ਕਦੀ ਨਹੀਂ ਸਮਝ ਪਾਇਆ, ਪਰ ਅੱਜ ਜਦ ਤੁਸੀਂ ਮੇਰੇ ਕੋਲ ਨਹੀਂ ਹੋ ਤਾਂ ਮੈਨੂੰ ਤੁਹਾਡੀ ਬਹੁਤ ਕਮੀ ਮਹਿਸੂਸ ਹੋ ਰਹੀ ਹੈ। ਪਾਪਾ, ਕਿਤੇ ਤੋਂ ਵੀ ਵਾਪਿਸ ਆ ਜਾਓ।" ਰਾਜੀਵ ਅੱਖਾਂ ਵਿੱਚ ਹੰਝੂ ਲਈ ਭਾਰੀ ਗਲੇ ਨਾਲ ਇੰਨਾ ਸਭ ਕਹੇ ਜਾ ਰਿਹਾ ਸੀ, ਜਦਕਿ ਠੀਕ ਨਾਲ ਉਸਦੀ ਆਵਾਜ਼ ਵੀ ਨਹੀਂ ਨਿਕਲ ਪਾ ਰਹੀ ਸੀ। ਰੀਨਾ ਆਪਣੇ ਪਤੀ ਨੂੰ ਸੰਭਾਲਦੀ ਹੋਈ ਬੋਲੀ, "ਰਾਜੀਵ, ਖੁਦ ਨੂੰ ਸੰਭਾਲੋ, ਹੁਣ ਇਸ ਸੱਚ ਨੂੰ ਤਾਂ ਬਦਲਿਆ ਨਹੀਂ ਜਾ ਸਕਦਾ।" ਜਦੀ ਰਾਜੀਵ ਗੁੱਸੇ ਵਿੱਚ ਰੀਨਾ ਨੂੰ ਘੂਰਦਾ ਹੋਇਆ ਅਤੇ ਉਸਨੂੰ ਖੁਦ ਤੋਂ ਦੂਰ ਧਕੇਲਦਾ ਹੋਇਆ ਬੋਲਿਆ, "ਹਾਂ, ਹੁਣ ਇਸ ਸੱਚ ਨੂੰ ਤਾਂ ਨਹੀਂ ਬਦਲਿਆ ਜਾ ਸਕਦਾ ਕਿ ਮੇਰੇ ਪਾਪਾ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ ਅਤੇ ਹੁਣ ਮੈਂ ਉਹਨਾਂ ਨੂੰ ਚਾਹ ਕੇ ਵੀ ਨਹੀਂ ਦੇਖ ਸਕਦਾ। ਪਰ ਜਦ ਉਹ ਇਸ ਦੁਨੀਆ ਵਿੱਚ ਸੀ ਅਤੇ ਜਦ ਉਹ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਸੀ, ਮੇਰੇ ਨਾਲ ਮਿਲਣਾ ਚਾਹੁੰਦੇ ਸੀ, ਉਦੋਂ ਵੀ ਮੈਂ ਉਹਨਾਂ ਨਾਲ ਮਿਲ ਨਾ ਸਕਿਆ। ਸਿਰਫ ਤੇਰੇ ਕਾਰਨ, ਤੇਰੀ ਛੋਟੀ-ਮੋਟੀ ਗੱਲਾਂ ਦੇ ਕਾਰਨ ਤੂੰ ਮੇਰੇ ਪਾਪਾ ਦੇ ਖਿਲਾਫ ਕਿਆ ਕੁਝ ਨਹੀਂ ਕਿਹਾ। ਰੀਨਾ, ਤੂੰ ਮੇਰੇ ਮਨ ਵਿੱਚ ਮੇਰੇ ਪਿਤਾ ਦੇ ਪ੍ਰਤੀ ਇੰਨਾ ਜ਼ਹਿਰ ਘੋਲ ਦਿੱਤਾ ਕਿ ਮੈਨੂੰ ਨਾ ਚਾਹੁੰਦੇ ਹੋਏ ਵੀ ਆਪਣੇ ਪਾਪਾ ਨੂੰ ਘਰ ਤੋਂ ਬਾਹਰ ਕੱਢਣਾ ਪਿਆ ਅਤੇ ਮੇਰੇ ਪਾਪਾ ਉਹ ਬਸ ਮੈਨੂੰ ਬਾਰ-ਬਾਰ ਕਹਿੰਦੇ ਰਹੇ ਕਿ ਉਹਨਾਂ ਨੇ ਕੋਈ ਗਲਤੀ ਨਹੀਂ ਕੀਤੀ ਹੈ, ਉਹਨਾਂ ਦੀ ਕੋਈ ਗਲਤੀ ਨਹੀਂ ਹੈ ਅਤੇ ਉਹਨਾਂ ਨੇ ਕੁਝ ਨਹੀਂ ਕੀਤਾ। ਪਰ ਮੈਂ ਉਹਨਾਂ ਦੀ ਕੋਈ ਗੱਲ ਨਾ ਸੁਣ ਕੇ ਤੇਰੀ ਹਰ ਗੱਲ ਪਰ ਵਿਸ਼ਵਾਸ ਕੀਤਾ ਅਤੇ ਤੂੰ ਮੈਨੂੰ ਇੰਨਾ ਬੜਾ ਧੋਖਾ ਦਿੱਤਾ। ਜੇਕਰ ਅੱਜ ਮੇਰੇ ਪਾਪਾ ਮੇਰੇ ਲਈ ਇਹ ਲੈਟਰ ਛੱਡ ਕੇ ਨਹੀਂ ਜਾਂਦੇ ਤਾਂ ਮੈਂ ਕਦੀ ਸੱਚ ਨਹੀਂ ਜਾਣ ਪਾਉਂਦਾ ਅਤੇ ਹਮੇਸ਼ਾ ਹੀ ਆਪਣੇ ਪਾਪਾ ਨੂੰ ਬੁਰਾ ਸਮਝਦਾ ਰਹਿੰਦਾ। ਰੀਨਾ, ਮੈਂ ਤੈਨੂੰ ਇਸ ਗਲਤੀ ਦੇ ਲਈ ਕਦੀ ਮਾਫ਼ ਨਹੀਂ ਕਰੂੰਗਾ। ਤੂੰ ਕੋਈ ਛੋਟੀ-ਮੋਟੀ ਗਲਤੀ ਨਹੀਂ ਕੀਤੀ ਹੈ, ਬਹੁਤ ਬੜਾ ਗੁਨਾਹ ਕੀਤਾ ਹੈ ਅਤੇ ਇਸ ਗੁਨਾਹ ਦੀ ਕੋਈ ਮਾਫ਼ੀ ਨਹੀਂ ਹੈ। ਚਲੀ ਜਾ ਮੇਰੀ ਨਜ਼ਰਾਂ ਦੇ ਸਾਹਮਣੇ ਤੋਂ, ਮੈਂ ਤੈਨੂੰ ਕਦੀ ਮਾਫ਼ ਨਹੀਂ ਕਰ ਸਕਦਾ। ਗੁੱਸੇ ਵਿੱਚ ਰੀਨਾ ਅਤੇ ਰਾਜੀਵ ਦੋਵੇਂ ਘਰ ਆ ਤਾਂ ਜਾਂਦੇ ਹਨ, ਪਰ ਘਰ ਆਉਂਦੇ ਹੀ ਰਾਜੀਵ ਰੀਨਾ ਨੂੰ ਆਪਣੇ ਘਰ ਤੋਂ ਬਾਹਰ ਕਰ ਦਿੰਦਾ ਹੈ। ਰੀਨਾ ਰੋਂਦੀ-ਰੋਂਦੀ ਘਰ ਤੋਂ ਚਲੀ ਜਾਂਦੀ ਹੈ ਅਤੇ ਅਗਲੇ ਹੀ ਦਿਨ ਰੀਨਾ ਦੀ ਮਾਂ ਅਤੇ ਉਸਦਾ ਭਾਈ ਰੀਨਾ ਨੂੰ ਲੈ ਕੇ ਰਾਜੀਵ ਦੇ ਘਰ ਆਉਂਦੇ ਹਨ। ਰੀਨਾ ਦੀ ਮਾਂ ਰਾਜੀਵ ਪਰ ਚੀਕਦੇ ਹੋਏ ਕਹਿੰਦੀ ਹੈ, ਰਾਜੀਵ, ਤੇਰੀ ਹਿੰਮਤ ਕਿਵੇਂ ਹੋਈ ਮੇਰੀ ਬੇਟੀ ਦੇ ਨਾਲ ਐਸਾ ਵਰਤਾਵ ਕਰਨੇ ਦੀ? ਆਖਿਰ ਤੂੰ ਉਸ ਨੂੰ ਸਮਝ ਕਿਆ ਰੱਖਿਆ ਹੈ? ਤੂੰ ਮੇਰੀ ਬੇਟੀ ਨੂੰ ਧੱਕੇ ਮਾਰ ਕੇ ਘਰ ਤੋਂ ਬਾਹਰ ਕੱਢ ਦਿੱਤਾ। ਤੇਰੀ ਇੰਨੀ ਹਿੰਮਤ ਵੀ ਕਿਵੇਂ ਹੋਈ? ਕਿਆ ਤੂੰ ਨਹੀਂ ਜਾਣਦਾ ਕਿ ਮੈਂ ਕਿਆ ਕਰ ਸਕਦੀ ਹਾਂ? ਜਦੀ ਰਾਜੀਵ ਗੁੱਸੇ ਵਿੱਚ ਚੀਕਦਾ ਹੋਇਆ ਬੋਲਿਆ, ਕਿਆ ਕਰ ਸਕਦੀ ਹੋ ਤੁਸੀਂ? ਦੱਸੋ ਕਿਆ ਕਰ ਸਕਦੀ ਹੋ ਤੁਸੀਂ? ਤੁਹਾਡੇ ਜੋ ਵੱਸ ਵਿੱਚ ਹੋ ਤੁਸੀਂ ਉਹ ਕਰੋ, ਪਰ ਹੁਣ ਮੈਂ ਇਸ ਔਰਤ ਨੂੰ ਇਸ ਘਰ ਵਿੱਚ ਨਹੀਂ ਰੱਖ ਸਕਦਾ। ਤੁਸੀਂ ਜਾਣਦੀ ਵੀ ਹੋ ਇਸ ਵਾਰ ਤੁਹਾਡੀ ਬੇਟੀ ਨੇ ਕਿਆ ਕੀਤਾ ਹੈ? ਰੀਨਾ ਦੀ ਮਾਂ ਰਾਜੀਵ ਨੂੰ ਗੁੱਸੇ ਵਿੱਚ ਦੇਖ ਕੇ ਥੋੜ੍ਹਾ ਸ਼ਾਂਤ ਹੁੰਦੀ ਹੋਈ ਬੋਲੀ, ਆਖਿਰ ਐਸਾ ਵੀ ਕਿਆ ਕਰ ਦਿੱਤਾ ਮੇਰੀ ਬੇਟੀ ਨੇ ਜਿਸਦੇ ਲਈ ਤੂੰ ਉਸ ਨੂੰ ਘਰ ਤੋਂ ਕੱਢ ਰਿਹਾ ਹੈ? ਜਦ ਰਾਜੀਵ ਨੇ ਆਪਣੀ ਸੱਸ ਨੂੰ ਕਿਹਾ, ਤੁਸੀਂ ਆਪਣੀ ਬੇਟੀ ਤੋਂ ਹੀ ਕਿਉਂ ਨਹੀਂ ਪੁੱਛ ਲੈਂਦੀ ਕਿ ਉਸਨੇ ਕਿਆ ਕੀਤਾ ਹੈ? ਰੀਨਾ ਨਜ਼ਰਾਂ ਝੁਕਾਏ ਖੜ੍ਹੀ ਰਹਿੰਦੀ ਹੈ। ਜਦ ਉਸਦੀ ਸੱਸ ਫਿਰ ਤੋਂ ਰਾਜੀਵ ਦੀ ਤਰਫ ਦੇਖਣ ਲੱਗਦੀ ਹੈ, ਜਦ ਰਾਜੀਵ ਕਹਿੰਦਾ ਹੈ, ਇਹ ਤਾਂ ਨਹੀਂ ਦੱਸੇਗੀ ਤੁਹਾਨੂੰ, ਪਰ ਮੈਂ ਦੱਸਦਾ ਹਾਂ ਕਿ ਉਸਨੇ ਕਿਆ ਕੀਤਾ ਹੈ। ਦਰਅਸਲ ਤੁਹਾਡੀ ਬੇਟੀ ਨੂੰ ਸ਼ੁਰੂ ਤੋਂ ਹੀ ਇਕੱਲੇ ਰਹਿਣਾ ਪਸੰਦ ਸੀ ਅਤੇ ਇਸ ਨੂੰ ਮੇਰੇ ਪਾਪਾ ਦਾ ਘਰ ਵਿੱਚ ਰਹਿਣਾ ਬਹੁਤ ਚੁੱਭਦਾ ਸੀ। ਤੁਹਾਡੀ ਬੇਟੀ ਮੈਨੂੰ ਅਕਸਰ ਹੀ ਕਹਿੰਦੀ ਰਹਿੰਦੀ ਸੀ ਕਿ ਅਸੀਂ ਪਾਪਾ ਨੂੰ ਬ੍ਰਿਧ ਆਸ਼ਰਮ ਵਿੱਚ ਕਿਉਂ ਨਹੀਂ ਛੱਡ ਦਿੰਦੇ, ਪਰ ਮੈਨੂੰ ਪਾਪਾ ਨੂੰ ਇਵੇਂ ਬ੍ਰਿਧ ਆਸ਼ਰਮ ਵਿੱਚ ਛੱਡਣਾ ਸਹੀ ਨਹੀਂ ਲੱਗਦਾ ਸੀ। ਫਿਰ ਇਸਨੇ ਹੌਲੀ-ਹੌਲੀ ਚਾਲ ਚੱਲਣਾ ਸ਼ੁਰੂ ਕਰ ਦਿੱਤਾ ਤਾਂ ਕਿ ਇਹ ਮੇਰੀ ਨਜ਼ਰਾਂ ਵਿੱਚ ਮੇਰੇ ਪਾਪਾ ਨੂੰ ਬੁਰਾ ਬਣਾ ਸਕੇ। ਇਸਨੇ ਛੋਟੀ-ਮੋਟੀ ਅਨੇਕਾਂ ਚਾਲ ਚੱਲੀ, ਪਰ ਜਦ ਉਹਨਾਂ ਨਾਲ ਕੋਈ ਕੰਮ ਨਹੀਂ ਬਣਿਆ ਤਾਂ ਇਸਨੇ ਪਾਪਾ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਕਦੀ ਇਹ ਖਾਣੇ ਵਿੱਚ ਨਮਕ ਪਾ ਦਿੰਦੀ ਤਾਂ ਕਦੀ ਪਾਪਾ ਦੇ ਖਾਣੇ ਵਿੱਚ ਮਿਰਚ ਦਾ ਪੂਰਾ ਡੱਬਾ ਪਲਟ ਦਿੰਦੀ। ਬਸ ਐਸੀ ਹੀ ਚੀਜ਼ਾਂ ਨਾਲ ਪਾਪਾ ਨੂੰ ਪਰੇਸ਼ਾਨ ਕਰਦੀ ਰਹਿੰਦੀ। ਕਦੀ ਉਹਨਾਂ ਦੇ ਨਹਾਉਣੇ ਦਾ ਪਾਣੀ ਮੈਂ ਗਰਮ ਕਰਕੇ ਰੱਖਦਾ ਅਤੇ ਖੁਦ ਜਾ ਕੇ ਉਸ ਵਿੱਚ ਬਰਫ਼ ਪਾ ਦਿੰਦੀ ਅਤੇ ਮੈਂ ਬੇਵਕੂਫ ਇਹਨਾਂ ਸਭ ਗੱਲਾਂ ਤੋਂ ਅਣਜਾਣ ਰਿਹਾ। ਮੈਨੂੰ ਤਾਂ ਇਹ ਸਭ ਕਦੀ ਪਤਾ ਹੀ ਨਹੀਂ ਚੱਲ ਪਾਇਆ। ਇੰਨਾ ਸਭ ਹੋਣੇ ਦੇ ਬਾਅਦ ਵੀ ਮੇਰੇ ਪਾਪਾ ਨੇ ਕਦੀ ਮੈਨੂੰ ਇਸ ਦੀ ਸ਼ਿਕਾਇਤ ਤੱਕ ਨਹੀਂ ਕੀਤੀ, ਸਿਰਫ ਇਸ ਲਈ ਕਿ ਮੇਰਾ ਪਰਿਵਾਰ ਨਾ ਬਿਖਰ ਜਾਵੇ। ਪਰ ਫਿਰ ਵੀ ਇਸ ਨੂੰ ਜ਼ਰਾ ਸ਼ਰਮ ਨਹੀਂ ਆਈ ਅਤੇ ਉਸਨੇ ਆਪਣੀ ਐਸੀ ਹੀ ਘਟੀਆ ਹਰਕਤਾਂ ਨੂੰ ਜਾਰੀ ਰੱਖਿਆ। ਪਰ ਮੈਨੂੰ ਤਾਂ ਇਹਨਾਂ ਸਭ ਚੀਜ਼ਾਂ ਦੇ ਬਾਰੇ ਵਿੱਚ ਕੁਝ ਪਤਾ ਹੀ ਨਹੀਂ ਸੀ। ਮੈਂ ਤਾਂ ਸੋਚ ਰਿਹਾ ਸੀ ਕਿ ਰੀਨਾ ਬਹੁਤ ਚੰਗੀ ਹੈ ਅਤੇ ਮੇਰੇ ਬਾਅਦ ਮੇਰੇ ਪਾਪਾ ਦਾ ਬਹੁਤ ਖਿਆਲ ਰੱਖਦੀ ਹੈ, ਪਰ ਸੱਚਾਈ ਤਾਂ ਕੁਝ ਹੋਰ ਹੀ ਸੀ। ਇਵੇਂ ਹੀ ਇੱਕ ਦਿਨ ਜਦ ਮੈਂ ਦਫ਼ਤਰ ਤੋਂ ਆਇਆ ਤਾਂ ਰੀਨਾ ਨੇ ਮੈਨੂੰ ਕਿਹਾ ਕਿ ਰਾਜੀਵ, ਮੈਂ ਅਲਮਾਰੀ ਵਿੱਚ ਥੋੜ੍ਹੇ ਪੈਸੇ ਰੱਖੇ ਸੀ, ਪਰ ਮੈਨੂੰ ਹੁਣ ਉਹ ਪੈਸੇ ਮਿਲ ਨਹੀਂ ਰਹੇ। ਤਾਂ ਮੈਂ ਰੀਨਾ ਨੂੰ ਕਿਹਾ ਕਿ ਸ਼ਾਇਦ ਤੈਨੂੰ ਧਿਆਨ ਨਹੀਂ ਰਿਹਾ ਹੋਵੇਗਾ ਅਤੇ ਤੂੰ ਬਾਜ਼ਾਰ ਵਿੱਚ ਹੀ ਪੈਸੇ ਜ਼ਿਆਦਾ ਖਰਚ ਕਰ ਆਈ ਹੋਵੇਂਗੀ, ਜਾਂ ਫਿਰ ਤੂੰ ਹੀ ਪੈਸੇ ਕਿਤੇ ਗਿਰਾ ਦਿੱਤੇ ਹੋਣਗੇ ਅਤੇ ਹੁਣ ਤੂੰ ਘਰ ਆ ਕੇ ਲੱਭ ਰਹੀ ਹੈ। ਜੇਕਰ ਪੈਸੇ ਘਰ ਵਿੱਚ ਰੱਖੇ ਹੁੰਦੇ ਤਾਂ ਕਿੱਥੇ ਜਾਂਦੇ? ਉਦੋਂ ਰੀਨਾ ਨੇ ਮੈਨੂੰ ਕਿਹਾ, ਦੇਖੋ ਰਾਜੀਵ, ਘਰ ਵਿੱਚ ਤੁਹਾਡੇ, ਮੇਰੇ ਅਤੇ ਪਾਪਾ ਜੀ ਦੇ ਇਲਾਵਾ ਹੋਰ ਕੋਈ ਨਹੀਂ ਹੈ, ਤਾਂ ਭਲਾ ਪੈਸੇ ਕਿੱਥੇ ਚਲੇ ਗਏ? ਮੈਨੂੰ ਇਹ ਸਭ ਸੁਣ ਕੇ ਬਹੁਤ ਗੁੱਸਾ ਆਇਆ ਅਤੇ ਮੈਂ ਰੀਨਾ ਪਰ ਚੀਕ ਪਿਆ ਕਿ ਇਹ ਸਭ ਤੂੰ ਕੈਸੀ ਗੱਲਾਂ ਕਰ ਰਹੀ ਹੈ? ਤੂੰ ਪਾਪਾ ਦੇ ਬਾਰੇ ਵਿੱਚ ਐਸਾ ਸੋਚ ਵੀ ਕਿਵੇਂ ਸਕਦੀ ਹੈ? ਪਾਪਾ ਨੂੰ ਭਲਾ ਕਿਆ ਜ਼ਰੂਰਤ ਪੈਸੇ ਚੁਰਾਣੇ ਦੀ?
ਜੋ ਕੁਝ ਵੀ ਹੈ, ਸਭ ਉਹਨਾਂ ਦਾ ਹੀ ਤਾਂ ਹੈ। ਰੀਨਾ ਨੇ ਉਸ ਵਕਤ ਤਾਂ ਕੁਝ ਨਹੀਂ ਕਿਹਾ। ਫਿਰ ਕੁਝ ਦਿਨ ਬਾਅਦ ਜਦ ਸਾਨੂੰ ਇੱਕ ਰਿਸ਼ਤੇਦਾਰ ਦੇ ਇੱਥੇ ਵਿਆਹ ਵਿੱਚ ਜਾਣਾ ਸੀ, ਉਦੋਂ ਰੀਨਾ ਨੇ ਮੈਨੂੰ ਕਿਹਾ ਕਿ ਉਸਦੀ ਅਲਮਾਰੀ ਵਿੱਚ ਨਾ ਹੀ ਤਾਂ ਉਸਦੇ ਗਹਿਣੇ ਹਨ ਅਤੇ ਨਾ ਹੀ ਤਾਂ ਉਹ 5 ਲੱਖ ਰੁਪਏ ਹਨ, ਜੋ ਮੈਂ ਉਸ ਨੂੰ ਇੱਕ ਦੋ ਦਿਨ ਪਹਿਲਾਂ ਹੀ ਸੰਭਾਲ ਕੇ ਰੱਖਣੇ ਨੂੰ ਦਿੱਤੇ ਸੀ। ਜਦ ਰੀਨਾ ਨੇ ਮੈਨੂੰ ਇਹ ਸਭ ਦੱਸਿਆ ਤਾਂ ਮੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਮੈਂ ਆਪਣੀ ਸਾਲਾਂ ਦੀ ਜਮ੍ਹਾਂ ਪੂੰਜੀ, ਜੋ ਕਿ ਨਵੀਂ ਗੱਡੀ ਖਰੀਦਣੇ ਦੇ ਲਈ ਜਮ੍ਹਾਂ ਕੀਤੇ ਸੀ, ਕਈ ਸਾਲਾਂ ਤੋਂ ਮੈਂ ਜਿਨ੍ਹਾਂ ਪੈਸਿਆਂ ਨੂੰ ਜੋੜ ਰਿਹਾ ਸੀ, ਉਹ ਪੈਸੇ ਅਚਾਨਕ ਤੋਂ ਗਾਇਬ ਹੋ ਗਏ ਤਾਂ ਮੈਂ ਬਹੁਤ ਪਰੇਸ਼ਾਨ ਹੋ ਗਿਆ ਅਤੇ ਮੈਂ ਰੀਨਾ ਨੂੰ ਕਿਹਾ, "ਰੀਨਾ, ਦੇਖੋ ਇੱਥੇ ਕਿਤੇ ਹੋਣਗੇ।" ਅਤੇ ਮੈਂ ਅਤੇ ਰੀਨਾ ਦੋਵੇਂ ਪੂਰੇ ਘਰ ਵਿੱਚ ਪਾਗਲਾਂ ਦੀ ਤਰ੍ਹਾਂ ਪੈਸੇ ਲੱਭਣ ਲੱਗੇ, ਪਰ ਸਾਨੂੰ ਪੈਸੇ ਕਿਤੇ ਨਹੀਂ ਮਿਲੇ ਅਤੇ ਨਾ ਹੀ ਰੀਨਾ ਦੇ ਗਹਿਣੇ ਮਿਲੇ। ਜਦੀ ਪਾਪਾ ਬਾਹਰ ਬਗੀਚੇ ਤੋਂ ਘੁੰਮਦੇ ਹੋਏ ਆਏ ਅਤੇ ਰੀਨਾ ਪਾਪਾ ਨੂੰ ਦੇਖਦੇ ਹੀ ਕਹਿਣ ਲੱਗੀ, "ਰਾਜੀਵ, ਅੱਜ ਤੁਸੀਂ ਚਾਹੇ ਜੋ ਵੀ ਕਹੋ, ਮੈਂ ਚੋਰ ਨੂੰ ਫੜ ਕੇ ਹੀ ਰਹੂੰਗੀ।" ਇੰਨਾ ਕਹਿੰਦੇ ਹੋਏ ਰੀਨਾ ਬਿਨਾਂ ਕੁਝ ਸੋਚੇ ਸਮਝੇ ਪਾਪਾ ਦੇ ਕਮਰੇ ਵਿੱਚ ਵੜ ਗਈ। ਪਾਪਾ ਕਹਿੰਦੇ ਰਹੇ ਕਿ ਇਹ ਸਭ ਤੂੰ ਕਿਆ ਕਰ ਰਹੀ ਹੈ ਨੂੰਹ, ਅਚਾਨਕ ਮੇਰੇ ਕਮਰੇ ਵਿੱਚ ਸਾਰਾ ਸਮਾਨ ਇੱਧਰ ਉੱਧਰ ਕਿਉਂ ਕਰ ਰਹੀ ਹੋ? ਜਦੀ ਰੀਨਾ ਬੋਲੀ, "ਚੋਰ ਨੂੰ ਕੱਢਣੇ ਦੀ ਕੋਸ਼ਿਸ਼ ਕਰ ਰਹੀ ਹਾਂ, ਜਿਸ ਚੋਰ ਨੇ ਚੋਰੀ ਕੀਤੀ ਹੈ, ਉਸ ਨੂੰ ਸਭ ਦੇ ਸਾਹਮਣੇ ਲਿਆਉਣੇ ਦੀ ਕੋਸ਼ਿਸ਼ ਕਰ ਰਹੀ ਹਾਂ।" ਗੱਲ ਵਧਾਉਂਦੇ ਹੋਏ ਰੀਨਾ ਸਾਰਾ ਸਮਾਨ ਲੱਭਣ ਲੱਗੀ ਅਤੇ ਜਦੀ ਪਾਪਾ ਦੀ ਅਲਮਾਰੀ ਤੋਂ ਨੋਟਾਂ ਦੀ ਗੱਡੀਆਂ ਅਤੇ ਰੀਨਾ ਦੇ ਗਹਿਣੇ ਨੀਚੇ ਗਿਰ ਪਏ, ਜੋ ਕਿ ਪਾਪਾ ਦੇ ਕੁੜਤੇ ਦੇ ਅੰਦਰ ਰੱਖੇ ਹੋਏ ਸੀ। ਇਹ ਸਭ ਦੇਖ ਕੇ ਮੈਂ ਵੀ ਬੌਖਲਾ ਗਿਆ ਅਤੇ ਮੈਨੂੰ ਵੀ ਲੱਗਿਆ ਕਿ ਸ਼ਾਇਦ ਰੀਨਾ ਸਹੀ ਕਹਿੰਦੀ ਹੈ, ਮੈਂ ਹੀ ਉਸ ਨੂੰ ਗਲਤ ਸਮਝ ਰਿਹਾ ਹਾਂ। ਇਹਨਾਂ ਸਭ ਗੱਲਾਂ ਨੂੰ ਸੋਚਦੇ ਹੋਏ ਮੈਂ ਰੀਨਾ ਦੀ ਗੱਲ ਮੰਨਦੇ ਹੋਏ ਪਾਪਾ ਨੂੰ ਬ੍ਰਿਧ ਆਸ਼ਰਮ ਭੇਜ ਦਿੱਤਾ। ਜਦ ਪਾਪਾ ਬ੍ਰਿਧ ਆਸ਼ਰਮ ਜਾਣੇ ਦੇ ਲਈ ਤਿਆਰ ਨਹੀਂ ਹੋਏ ਤਾਂ ਮੈਂ ਖੁਦ ਉਹਨਾਂ ਦੇ ਕੱਪੜੇ ਪੈਕ ਕੀਤੇ ਅਤੇ ਉਹਨਾਂ ਨੂੰ ਕਿਹਾ ਕਿ ਜਾਂ ਤਾਂ ਉਹ ਖੁਦ ਕਮਰੇ ਤੋਂ ਬਾਹਰ ਆ ਜਾਣ, ਨਹੀਂ ਤਾਂ ਮੈਨੂੰ ਮਜਬੂਰੀ ਵਿੱਚ ਉਹਨਾਂ ਨੂੰ ਘਸੀਟਦੇ ਹੋਏ ਘਰ ਤੋਂ ਬਾਹਰ ਕੱਢਣਾ ਹੋਵੇਗਾ। ਇੰਨਾ ਕਹਿ ਕੇ ਮੈਂ ਕਮਰੇ ਤੋਂ ਬਾਹਰ ਆ ਗਿਆ ਅਤੇ ਕੁਝ ਹੀ ਦੇਰ ਬਾਅਦ ਪਾਪਾ ਵੀ ਆਪਣਾ ਬਕਸਾ ਲੈ ਕੇ ਕਮਰੇ ਤੋਂ ਬਾਹਰ ਆ ਗਏ। ਪਾਪਾ ਦੀ ਅੱਖਾਂ ਬਿਲਕੁਲ ਸੁੱਜੀ ਹੋਈ ਸੀ, ਸ਼ਾਇਦ ਉਹ ਪੂਰੀ ਰਾਤ ਰੋਂਦੇ ਰਹੇ। ਪਾਪਾ ਮੈਨੂੰ ਬਸ ਇਹੀ ਕਹਿ ਰਹੇ ਸੀ ਕਿ ਮੈਂ ਨਹੀਂ ਜਾਣਦਾ ਬੇਟਾ, ਇਹ ਸਭ ਸਮਾਨ ਮੇਰੀ ਅਲਮਾਰੀ ਵਿੱਚ ਕਿਵੇਂ ਆਇਆ। ਮੈਨੂੰ ਨਹੀਂ ਪਤਾ ਕਿ ਇਹ ਸਭ ਕਿਸਨੇ ਕੀਤਾ ਹੈ, ਪਰ ਮੈਂ ਤੁਹਾਡੀ ਬੇਟੀ ਦੀ ਗੱਲਾਂ ਵਿੱਚ ਆ ਕੇ ਉਹਨਾਂ ਦੀ ਇੱਕ ਨਾ ਸੁਣੀ ਅਤੇ ਮੈਂ ਉਹਨਾਂ ਨੂੰ ਬ੍ਰਿਧ ਆਸ਼ਰਮ ਲੈ ਗਿਆ। ਪਾਪਾ ਪੂਰੇ ਰਸਤੇ ਮੈਨੂੰ ਬਸ ਇਹੀ ਕਹਿੰਦੇ ਰਹੇ ਕਿ ਮੈਂ ਕੁਝ ਨਹੀਂ ਕੀਤਾ ਹੈ, ਮੇਰੀ ਕੋਈ ਗਲਤੀ ਨਹੀਂ ਹੈ ਬੇਟਾ, ਮੈਨੂੰ ਬ੍ਰਿਧ ਆਸ਼ਰਮ ਨਾ ਭੇਜ, ਮੈਂ ਘਰ ਵਿੱਚ ਹੀ ਕਿਸੇ ਕੋਨੇ ਵਿੱਚ ਪਿਆ ਰਹੂੰਗਾ। ਮੈਂ ਸਿਰਫ ਤੇਰਾ ਚਿਹਰਾ ਦੇਖ ਕੇ ਜੀ ਲੂੰਗਾ। ਤੂੰ ਮੈਨੂੰ ਖੁਦ ਤੋਂ ਦੂਰ ਨਾ ਕਰ। ਤੇਰੀ ਮਾਂ ਦੇ ਜਾਣੇ ਦੇ ਬਾਅਦ ਤੂੰ ਹੀ ਤਾਂ ਮੇਰਾ ਇਕਲੌਤਾ ਸਹਾਰਾ ਹੈ। ਤੂੰ ਵੀ ਮੈਨੂੰ ਇਵੇਂ ਛੱਡ ਦੇਵੇਂਗਾ ਤਾਂ ਮੈਂ ਜੀ ਨਹੀਂ ਪਾਊਂਗਾ ਬੇਟਾ। ਪਾਪਾ ਮੈਨੂੰ ਬਾਰ-ਬਾਰ ਕਹਿੰਦੇ ਰਹੇ, ਪਰ ਮੈਂ ਤੁਹਾਡੀ ਬੇਟੀ ਦੀ ਗੱਲਾਂ ਵਿੱਚ ਆ ਕੇ ਉਹਨਾਂ ਨੂੰ ਬ੍ਰਿਧ ਆਸ਼ਰਮ ਵਿੱਚ ਛੱਡ ਦਿੱਤਾ ਅਤੇ ਫਿਰ ਪਲਟ ਕੇ ਕਦੀ ਨਹੀਂ ਦੇਖਿਆ। ਅਤੇ ਹੁਣੇ 2 ਦਿਨ ਪਹਿਲਾਂ ਹੀ ਮੇਰੇ ਕੋਲ ਬ੍ਰਿਧ ਆਸ਼ਰਮ ਦੇ ਮੈਨੇਜਰ ਨੇ ਫੋਨ ਕੀਤਾ ਅਤੇ ਦੱਸਿਆ ਕਿ ਮੇਰੇ ਪਾਪਾ ਦੀ ਮੌਤ ਹੋ ਗਈ ਹੈ। ਜਦ ਮੈਂ ਬ੍ਰਿਧ ਆਸ਼ਰਮ ਪਹੁੰਚਿਆ ਤਾਂ ਬ੍ਰਿਧ ਆਸ਼ਰਮ ਪਹੁੰਚ ਕੇ ਮੈਂ ਦੇਖਿਆ ਕਿ ਮੇਰੇ ਪਾਪਾ ਜ਼ਮੀਨ ਪਰ ਲੇਟੇ ਹੋਏ ਸੀ ਅਤੇ ਉਹਨਾਂ ਦੇ ਸੀਨੇ ਪਰ ਮੇਰੀ ਤਸਵੀਰ ਰੱਖੀ ਹੋਈ ਸੀ। ਦਰਅਸਲ ਜਿਸ ਨੇ ਪਾਪਾ ਨੂੰ ਸਭ ਤੋਂ ਪਹਿਲਾਂ ਸਵੇਰੇ ਚੁੱਕ ਕੇ ਦੇਖਿਆ ਸੀ, ਉਸਨੇ ਦੱਸਿਆ ਕਿ ਪਾਪਾ ਰਾਤ ਤੋਂ ਕੁਰਸੀ ਪਰ ਇਵੇਂ ਹੀ ਬੈਠੇ ਸੀ, ਮੇਰੀ ਤਸਵੀਰ ਨੂੰ ਸੀਨੇ ਨਾਲ ਲਗਾਏ ਹੋਏ, ਅਤੇ ਸਵੇਰੇ ਉੱਠ ਕੇ ਉਸਨੇ ਜਦ ਜਾ ਕੇ ਦੇਖਿਆ, ਉਦੋਂ ਵੀ ਮੇਰੇ ਪਾਪਾ ਇਸ ਤਰ੍ਹਾਂ ਬੈਠੇ ਹੋਏ ਸੀ। ਪਰ ਉਸ ਮੁੰਡੇ ਨੇ ਜਾ ਕੇ ਜਿਵੇਂ ਹੀ ਪਾਪਾ ਨੂੰ ਥੋੜ੍ਹਾ ਹਿਲਾਇਆ ਤਾਂ ਪਾਪਾ ਗਿਰ ਪਏ। ਉਸਨੇ ਡਾਕਟਰ ਨੂੰ ਬੁਲਾਇਆ ਅਤੇ ਜਾਂਚ ਕਰਾਈ, ਉਦੋਂ ਪਤਾ ਚੱਲਿਆ ਕਿ ਪਾਪਾ ਹੁਣ ਨਹੀਂ ਰਹੇ, ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਸੀ। ਮੈਂ ਤਾਂ ਆਪਣੇ ਪਾਪਾ ਦੇ ਲਈ ਦੁਖੀ ਸੀ ਹੀ, ਪਰ ਹੱਦ ਤਾਂ ਉਦੋਂ ਹੋ ਗਈ ਜਦ ਮੈਨੂੰ ਤੁਹਾਡੀ ਬੇਟੀ ਦੀ ਸੱਚਾਈ ਦਾ ਪਤਾ ਚੱਲਿਆ ਅਤੇ ਇਹ ਸੱਚ ਮੈਨੂੰ ਕਦੀ ਪਤਾ ਨਹੀਂ ਚੱਲ ਪਾਉਂਦਾ ਜੇਕਰ ਮੇਰੇ ਪਾਪਾ ਦੇ ਸਹਿਯੋਗੀ ਨੇ ਮੈਨੂੰ ਮੇਰੇ ਪਾਪਾ ਦੇ ਆਖਰੀ ਖਤ ਦੇ ਬਾਰੇ ਵਿੱਚ ਨਾ ਦੱਸਿਆ ਹੁੰਦਾ। ਉਹਨਾਂ ਨੇ ਮੈਨੂੰ ਕਿਹਾ ਸੀ ਕਿ ਮੇਰੇ ਪਾਪਾ ਨੇ ਮੇਰੇ ਲਈ ਇੱਕ ਆਖਰੀ ਖਤ ਛੱਡਿਆ ਹੈ ਅਤੇ ਪਾਪਾ ਦੀ ਆਖਰੀ ਇੱਛਾ ਸੀ ਕਿ ਮੈਂ ਉਸ ਖਤ ਵਿੱਚ ਲਿਖੀ ਹੋਈ ਉਹਨਾਂ ਦੀ ਇੱਛਾ ਨੂੰ ਪੜ੍ਹਾਂ। ਮੈਂ ਜਦ ਬ੍ਰਿਧ ਆਸ਼ਰਮ ਪਹੁੰਚਿਆ ਤਾਂ ਮੈਂ ਉਹ ਬਕਸਾ ਖੋਲ੍ਹਿਆ ਜਿਸ ਨੂੰ ਲੈ ਕੇ ਪਾਪਾ ਘਰ ਤੋਂ ਆਏ ਸੀ, ਜਿਸ ਵਿੱਚ ਪਾਪਾ ਦਾ ਕੁਝ ਪੁਰਾਣਾ ਸਮਾਨ ਪਿਆ ਹੋਇਆ ਸੀ। ਉਹ ਬਕਸਾ ਖੋਲ੍ਹਣੇ ਪਰ ਮੈਨੂੰ ਨੀਚੇ ਦੀ ਤਰਫ ਇੱਕ ਪਰਚਾ ਮਿਲਿਆ, ਅਤੇ ਉਹੀ ਪਰਚਾ ਮੇਰੇ ਪਾਪਾ ਦਾ ਉਹ ਆਖਰੀ ਖ਼ਤ ਸੀ, ਜੋ ਉਹਨਾਂ ਨੇ ਮੇਰੇ ਲਈ ਲਿਖਿਆ ਸੀ। ਤੁਸੀਂ ਜਾਣਨਾ ਨਹੀਂ ਚਾਹੋਗੀ ਸਾਸੂ ਮਾਂ ਕਿ ਉਸ ਵਿੱਚ ਮੇਰੇ ਪਾਪਾ ਨੇ ਮੇਰੇ ਲਈ ਆਖਿਰ ਐਸਾ ਕਿਆ ਲਿਖਿਆ ਸੀ, ਜਿਸ ਨੂੰ ਪੜ੍ਹਨੇ ਦੇ ਬਾਅਦ ਮੈਂ ਤੁਹਾਡੀ ਬੇਟੀ ਨਾਲ ਇੰਨੀ ਨਫ਼ਰਤ ਕਰਨ ਲੱਗਾ। ਰਾਜੀਵ ਆਪਣੀ ਅੱਖਾਂ ਤੋਂ ਵਹਿੰਦੇ ਹੋਏ ਹੰਝੂਆਂ ਨੂੰ ਪੂੰਝਦਾ ਹੋਇਆ ਬੋਲਿਆ, ਜਾਣਦੀ ਹੋ ਸਾਸੂ ਮਾਂ, ਉਸ ਲੈਟਰ ਵਿੱਚ ਕਿਆ ਲਿਖਿਆ ਸੀ? ਉਸ ਲੈਟਰ ਵਿੱਚ ਮੇਰੇ ਪਾਪਾ ਨੇ ਮੈਨੂੰ ਇਹਨਾਂ ਸਾਰੀ ਗੱਲਾਂ ਦੇ ਬਾਰੇ ਵਿੱਚ ਦੱਸਿਆ ਕਿ ਕਿਵੇਂ ਮੇਰੇ ਦਫ਼ਤਰ ਜਾਣੇ ਦੇ ਬਾਅਦ ਰੀਨਾ ਉਹਨਾਂ ਨੂੰ ਪਰੇਸ਼ਾਨ ਕਰਿਆ ਕਰਦੀ ਸੀ। ਖਾਣਾ ਪੀਣਾ, ਨਹਾਉਣਾ, ਇੱਥੇ ਤੱਕ ਕਿ ਉਹਨਾਂ ਦਾ ਉਸ ਨੂੰ ਘਰ ਵਿੱਚ ਰਹਿਣਾ ਰੀਨਾ ਨੇ ਕਿੰਨਾ ਦੁਸ਼ਵਾਰ ਕਰ ਦਿੱਤਾ ਸੀ ਅਤੇ ਉਹ ਇੰਨਾ ਸਭ ਕੁਝ ਝੇਲ ਰਹੇ ਸੀ ਸਿਰਫ ਮੇਰੇ ਖਾਤਿਰ। ਅਤੇ ਮੈਂ ਬੇਵਕੂਫ ਇੰਨਾ ਵੀ ਨਹੀਂ ਸਮਝ ਪਾਇਆ, ਉਹਨਾਂ ਨੇ ਆਪਣੇ ਆਖਰੀ ਖ਼ਤ ਵਿੱਚ ਵੀ ਸਿਰਫ ਆਪਣੀ ਬੇਗੁਨਾਹੀ ਲਿਖੀ। ਉਹਨਾਂ ਨੇ ਲਿਖਿਆ ਸੀ ਕਿ ਜਿਸ ਦਿਨ ਅਸੀਂ ਦੋਨਾਂ ਨੂੰ ਪਾਰਟੀ ਵਿੱਚ ਜਾਣਾ ਸੀ, ਉਸ ਦਿਨ ਤਾਂ ਉਹ ਸਵੇਰ ਤੋਂ ਹੀ ਘਰ ਦੇ ਬਾਹਰ ਸੀ ਅਤੇ ਇਸਦਾ ਕਾਰਨ ਸੀ ਕਿ ਰੀਨਾ ਨੇ ਪਾਪਾ ਨੂੰ ਕਿਹਾ ਸੀ ਕਿ ਪਾਪਾ, ਮੇਰੀ ਮਾਂ ਦੀ ਤਬੀਅਤ ਬਹੁਤ ਖਰਾਬ ਹੈ, ਰਾਜੀਵ ਨੂੰ ਆਉਣੇ ਵਿੱਚ ਹੁਣੇ ਟਾਈਮ ਲੱਗੇਗਾ, ਤਾਂ ਤੁਸੀਂ ਜਾ ਕੇ ਇੱਕ ਵਾਰ ਮਾਂ ਨੂੰ ਦੇਖ ਆਓ। ਪਾਪਾ ਨੇ ਮੇਰੇ ਨਾਲ ਗੱਲ ਕਰਨੇ ਦੇ ਲਈ ਕਿਹਾ ਸੀ, ਪਰ ਰੀਨਾ ਨੇ ਉਹਨਾਂ ਦੀ ਮੇਰੇ ਨਾਲ ਕੋਈ ਗੱਲ ਨਹੀਂ ਕਰਵਾਈ ਅਤੇ ਕਿਹਾ ਕਿ ਮੇਰਾ ਫੋਨ ਨਹੀਂ ਮਿਲ ਰਿਹਾ ਹੈ, ਤਾਂ ਪਾਪਾ ਤੁਹਾਡੇ ਘਰ ਗਏ ਸੀ। ਰਾਜੀਵ ਦੀ ਸੱਸ ਬੋਲੀ, ਤੁਸੀਂ ਕਿਸ ਦਿਨ ਦੀ ਗੱਲ ਕਰ ਰਹੇ ਹੋ ਰਾਜੀਵ? ਉਦੋਂ ਰਾਜੀਵ ਨੇ ਆਪਣੀ ਸੱਸ ਨੂੰ ਤਰੀਕ ਦੱਸਦੇ ਹੋਏ ਕਿਹਾ, ਇਸ ਦਿਨ ਦੀ ਗੱਲ ਕਰ ਰਿਹਾ ਹਾਂ ਸਾਸੂ ਮਾਂ। ਜਦ ਰਾਜੀਵ ਦੀ ਸੱਸ ਬੋਲੀ, ਪਰ ਮੈਂ ਤਾਂ ਉਸ ਦਿਨ ਘਰ ਪਰ ਸੀ ਹੀ ਨਹੀਂ, ਮੈਂ ਤਾਂ ਸ਼ਹਿਰ ਦੇ ਬਾਹਰ ਗਈ ਹੋਈ ਸੀ ਕਿਸੇ ਜ਼ਰੂਰੀ ਕੰਮ ਤੋਂ। ਉਦੋਂ ਰਾਜੀਵ ਅੱਖਾਂ ਤੋਂ ਵਹਿੰਦੇ ਹੋਏ ਹੰਝੂਆਂ ਨੂੰ ਪੂੰਝਦੇ ਹੋਏ ਹੱਸਦਾ ਹੋਇਆ ਬੋਲਿਆ, ਉਹੀ ਤਾਂ ਸਾਸੂ ਮਾਂ, ਜਦ ਤੁਸੀਂ ਆਪਣੇ ਘਰ ਪਰ ਸੀ ਹੀ ਨਹੀਂ ਤਾਂ ਤੁਹਾਡੀ ਲਾਡਲੀ ਬੇਟੀ ਨੇ ਪਾਪਾ ਨੂੰ ਝੂਠ ਕਿਉਂ ਕਿਹਾ ਅਤੇ ਇਸਨੇ ਮੈਨੂੰ ਦੱਸਿਆ ਕਿ ਪਾਪਾ ਬਗੀਚੇ ਵਿੱਚ ਟਹਿਲਣ ਗਏ ਹਨ, ਬਸ ਆਉਂਦੇ ਹੀ ਹੋਣਗੇ ਅਤੇ ਪਾਪਾ ਦੇ ਆਉਂਦੇ ਹੀ ਇਹ ਉਹਨਾਂ ਪਰ ਭੜਕ ਪਈ। ਅਤੇ ਇੰਨਾ ਬੇਵਕੂਫ ਮੈਂ ਸੀ ਕਿ ਮੈਂ ਇੱਕ ਵਾਰ ਵੀ ਆਪਣੇ ਪਾਪਾ ਦੀ ਗੱਲ ਨਹੀਂ ਸੁਣੀ। ਉਹ ਵਿਚਾਰੇ ਮੈਨੂੰ ਆਪਣੀ ਸਫਾਈ ਦਿੰਦੇ ਰਹੇ। ਮੈਂ ਆਪਣੀ ਪਤਨੀ ਦੀ ਗੱਲਾਂ ਵਿੱਚ ਆ ਕੇ ਇੰਨਾ ਅੰਨ੍ਹਾ ਹੋ ਚੁੱਕਾ ਸੀ ਕਿ ਮੈਨੂੰ ਕੁਝ ਦਿਖਾਈ ਹੀ ਨਹੀਂ ਦਿੱਤਾ। ਮੈਂ ਇੰਨਾ ਵੀ ਨਹੀਂ ਸੋਚਿਆ ਕਿ ਭਲਾ ਰੀਨਾ ਨੂੰ ਕਿਵੇਂ ਪਤਾ ਚੱਲਿਆ ਕਿ ਪਾਪਾ ਨੇ ਅਲਮਾਰੀ ਦੇ ਕਿਸ ਹਿੱਸੇ ਵਿੱਚ ਅਤੇ ਕਿੱਥੇ ਗਹਿਣੇ ਲੁਕਾਏ ਹੋਏ ਹਨ, ਜੋ ਅਲਮਾਰੀ ਖੋਲ੍ਹਦੇ ਹੀ ਰੀਨਾ ਨੂੰ ਸਭ ਤੋਂ ਪਹਿਲੇ ਖਾਨੇ ਵਿੱਚ ਹੀ ਮਿਲ ਗਏ। ਨਾ ਮੈਂ ਇੰਨਾ ਸੋਚਿਆ ਕਿ ਜੇਕਰ ਪਾਪਾ ਨੇ ਗਹਿਣੇ ਚੁਰਾਣੇ ਹੀ ਹੁੰਦੇ ਜਾਂ ਪੈਸੇ ਚੁਰਾਣੇ ਹੁੰਦੇ ਤਾਂ ਭਲਾ ਉਹ ਉਹਨਾਂ ਪੈਸਿਆਂ ਨੂੰ ਚੁਰਾ ਕੇ ਕਰਦੇ ਵੀ ਕਿਆ, ਕਿਉਂਕਿ ਉਹਨਾਂ ਦਾ ਤਾਂ ਮੇਰੇ ਇਲਾਵਾ ਹੋਰ ਕੋਈ ਨਹੀਂ ਹੈ। ਕਿਉਂਕਿ ਉਸ ਵਕਤ ਮੇਰੀ ਬੁੱਧੀ ਪਰ ਪੱਥਰ ਪੈ ਗਏ ਸੀ। ਕਹਿੰਦੇ ਹੈ ਨਾ ਕਿ ਜਦ ਬੁਰਾ ਸਮੇਂ ਆਉਂਦਾ ਹੈ ਤਾਂ ਦੱਸ ਕੇ ਨਹੀਂ ਆਉਂਦਾ। ਬਸ ਮੇਰਾ ਵੀ ਬੁਰਾ ਸਮੇਂ ਸ਼ੁਰੂ ਹੋ ਗਿਆ ਸੀ, ਜਾਂ ਕਹੋ ਕਿ ਮੇਰੇ ਪਾਪਾ ਦਾ ਬੁਰਾ ਸਮੇਂ ਮੇਰੀ ਬੇਵਕੂਫੀ ਦੇ ਕਾਰਨ ਸ਼ੁਰੂ ਹੋਇਆ। ਮੈਂ ਆਪਣੇ ਪਿਤਾ ਦੀ ਜ਼ਿੰਦਗੀ ਨੂੰ ਜਹੰਨਮ ਬਣਾ ਦਿੱਤਾ। ਉਸ ਲੈਟਰ ਵਿੱਚ ਪਾਪਾ ਨੇ ਇੰਨਾ ਸਭ ਲਿਖਣੇ ਦੇ ਬਾਅਦ ਆਪਣੀ ਆਖਰੀ ਇੱਛਾ ਲਿਖੀ ਅਤੇ ਤੁਸੀਂ ਜਾਣਦੀ ਹੋ ਸਾਸੂ ਮਾਂ ਕਿ ਉਹਨਾਂ ਦੀ ਆਖਰੀ ਇੱਛਾ ਕਿਆ ਸੀ? ਉਹਨਾਂ ਨੇ ਆਪਣੀ ਆਖਰੀ ਇੱਛਾ ਇਹੀ ਲਿਖੀ ਕਿ ਮੈਂ ਤੁਹਾਡੀ ਬੇਟੀ ਨੂੰ ਘਰ ਵਿੱਚ ਰੱਖਾਂ ਅਤੇ ਆਪਣੇ ਪਰਿਵਾਰ ਦੇ ਨਾਲ ਖੁਸ਼ੀ-ਖੁਸ਼ੀ ਰਹਾਂ। ਉਹ ਸਿਰਫ ਮੈਨੂੰ ਆਪਣੀ ਬੇਗੁਨਾਹੀ ਸਾਬਿਤ ਕਰਨਾ ਚਾਹੁੰਦੇ ਸੀ। ਉਹਨਾਂ ਨੇ ਤੁਹਾਡੀ ਬੇਟੀ ਨੂੰ ਗੁਨਾਹਗਾਰ ਸਾਬਿਤ ਨਹੀਂ ਕੀਤਾ, ਉਹਨਾਂ ਨੇ ਤਾਂ ਸਿਰਫ ਖੁਦ ਨੂੰ ਬੇਗੁਨਾਹ ਸਾਬਿਤ ਕੀਤਾ ਅਤੇ ਮੇਰੇ ਪ੍ਰਤੀ ਉਹਨਾਂ ਦਾ ਕਿੰਨਾ ਪਿਆਰ ਸੀ ਜਿਸ ਨੂੰ ਮੈਂ ਕਦੀ ਦੇਖ ਨਹੀਂ ਪਾਇਆ। ਜਦ ਤੋਂ ਮੇਰੀ ਮਾਂ ਦੀ ਮੌਤ ਹੋਈ ਉਦੋਂ ਤੋਂ ਉਹਨਾਂ ਨੇ ਮੈਨੂੰ ਇੱਕ ਪਲ ਦੇ ਲਈ ਵੀ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਪਰ ਮੈਂ ਆਪਣੇ ਪਿਤਾ ਨੂੰ ਉਹਨਾਂ ਦੇ ਅੰਤਿਮ ਸਮੇਂ ਵਿੱਚ ਵੀ ਇੱਕ ਜ਼ਿੱਲਤ ਭਰੀ ਜ਼ਿੰਦਗੀ ਦਿੱਤੀ। ਜੇਕਰ ਮੈਂ ਆਪਣੇ ਪਾਪਾ ਦਾ ਸਾਥ ਨਾ ਛੱਡਿਆ ਹੁੰਦਾ ਤਾਂ ਸ਼ਾਇਦ ਅੱਜ ਵੀ ਮੇਰੇ ਪਾਪਾ ਮੇਰੇ ਸਾਹਮਣੇ ਜਿੰਦਾ ਹੁੰਦੇ। ਸ਼ਾਇਦ ਮੈਂ ਆਪਣੇ ਪਾਪਾ ਨੂੰ ਦੇਖ ਪਾਉਂਦਾ, ਉਹਨਾਂ ਨੂੰ ਆਪਣੀ ਹਰ ਗੱਲ ਕਹਿ ਪਾਉਂਦਾ। ਮੈਂ ਆਪਣੇ ਪਾਪਾ ਪਰ ਭਰੋਸਾ ਕਰਦਾ, ਕਾਸ਼ ਮੈਂ ਇੱਕ ਵਾਰ ਉਹਨਾਂ ਦੀ ਗੱਲ ਸੁਣ ਲੈਂਦਾ। ਕ੍ਰਿਸ਼ਨ ਸਿੰਘ ਜੀ ਦਾ ਆਖਰੀ ਖਤ ਸੁਣ ਕੇ ਰਾਜੀਵ ਦੀ ਸੱਸ ਦੀ ਅੱਖਾਂ ਤੋਂ ਵੀ ਹੰਝੂ ਵਹਿਣ ਲੱਗੇ ਅਤੇ ਉਹ ਖੁਦ ਨੂੰ ਰੋਕ ਨਹੀਂ ਸਕੀ। ਉਹਨਾਂ ਨੇ ਬਿਨਾਂ ਕੁਝ ਸੋਚੇ, ਬਿਨਾਂ ਕੁਝ ਕਹੇ ਆਪਣੀ ਬੇਟੀ ਨੂੰ ਤਿੰਨ ਚਾਰ ਥੱਪੜ ਜੜ ਦਿੱਤੇ ਅਤੇ ਉਸ ਨੂੰ ਥੱਪੜ ਮਾਰਦੀ ਹੋਈ ਬੋਲੀ, ਤੇਰੇ ਜੈਸੀ ਬੇਟੀ ਤੋਂ ਚੰਗਾ ਤਾਂ ਮੇਰੀ ਕੋਈ ਬੇਟੀ ਹੀ ਨਾ ਹੁੰਦੀ। ਮੈਂ ਤਾਂ ਤੈਨੂੰ ਐਸੇ ਸੰਸਕਾਰ ਨਹੀਂ ਦਿੱਤੇ, ਫਿਰ ਇਹ ਸਭ ਕਰਤੂਤ ਤੂੰ ਕਿੱਥੇ ਤੋਂ ਸਿੱਖੀ? ਤੂੰ ਇੱਕ ਵਾਰ ਨਹੀਂ ਸੋਚਿਆ ਕਿ ਜੈਸਾ ਤੂੰ ਆਪਣੇ ਸਸੁਰ ਦੇ ਨਾਲ ਕਰ ਰਹੀ ਹੈ ਵੈਸਾ ਜੇਕਰ ਤੇਰੀ ਮਾਂ ਦੇ ਨਾਲ ਹੋਵੇਗਾ ਤਾਂ ਤੈਨੂੰ ਕੈਸਾ ਲੱਗੇਗਾ? ਰਾਜੀਵ ਦੀ ਸੱਸ ਨੇ ਆਪਣੀ ਬੇਟੀ ਨੂੰ ਬਹੁਤ ਭਲਾ ਬੁਰਾ ਕਿਹਾ ਅਤੇ ਇੱਥੇ ਤੱਕ ਕਿ ਉਸ ਨੂੰ ਬਹੁਤ ਗੱਲਾਂ ਨਾਲ ਜਲੀਲ ਕੀਤਾ। ਪਰ ਜਾਂਦੇ ਜਾਂਦੇ ਰਾਜੀਵ ਦੀ ਸੱਸ ਨੇ ਰੁਕ ਕੇ ਦੁਬਾਰਾ ਰਾਜੀਵ ਨੂੰ ਕਿਹਾ, ਰਾਜੀਵ ਬੇਟਾ, ਮੈਂ ਸਮਝ ਸਕਦੀ ਹਾਂ ਕਿ ਇਸ ਵਕਤ ਤੇਰੇ ਦਿਲ ਪਰ ਕਿਆ ਗੁਜ਼ਰ ਰਹੀ ਹੈ।
ਅਤੇ ਮੈਂ ਤੈਨੂੰ ਇਹ ਬਿਲਕੁਲ ਨਹੀਂ ਕਹੂੰਗੀ ਕਿ ਤੁਸੀਂ ਤੁਰੰਤ ਮੇਰੀ ਬੇਟੀ ਨੂੰ ਮਾਫ਼ ਕਰ ਦਿਓ, ਪਰ ਮੈਂ ਤੁਹਾਨੂੰ ਇੰਨਾ ਜ਼ਰੂਰ ਕਹੂੰਗੀ ਕਿ ਤੇਰੇ ਉਹੀ ਪਾਪਾ ਜਿਨ੍ਹਾਂ ਨੂੰ ਤੂੰ ਇੰਨਾ ਪਿਆਰ ਕਰਦਾ ਸੀ, ਜਿਨ੍ਹਾਂ ਨੂੰ ਇੱਕ ਗਲਤਫਹਿਮੀ ਦੇ ਕਾਰਨ ਤੂੰ ਖੁਦ ਤੋਂ ਦੂਰ ਕਰ ਦਿੱਤਾ, ਜੇਕਰ ਤੁਸੀਂ ਆਪਣੇ ਪਾਪਾ ਦੀ ਇੱਜ਼ਤ ਕਰਦੇ ਹੋ ਤਾਂ ਤੈਨੂੰ ਉਹਨਾਂ ਦੇ ਫੈਸਲੇ ਦੀ ਵੀ ਇੱਜ਼ਤ ਕਰਨੀ ਚਾਹੀਦੀ। ਅਤੇ ਹੁਣੇ ਤੂੰ ਹੀ ਦੱਸਿਆ ਕਿ ਤੇਰੇ ਪਾਪਾ ਦਾ ਆਖਰੀ ਫੈਸਲਾ ਜਾਂ ਉਹਨਾਂ ਦੀ ਆਖਰੀ ਇੱਛਾ ਕਿਆ ਸੀ। ਹੁਣੇ ਤੂੰ ਕਿਹਾ ਕਿ ਤੇਰੇ ਪਾਪਾ ਦੀ ਆਖਰੀ ਇੱਛਾ ਸੀ ਕਿ ਤੂੰ ਆਪਣੇ ਪਰਿਵਾਰ ਦੇ ਨਾਲ ਖੁਸ਼ੀ-ਖੁਸ਼ੀ ਰਹੇ। ਮੈਂ ਮੰਨਦੀ ਹਾਂ ਰਾਜੀਵ, ਇਹ ਸਭ ਭੁੱਲਣਾ ਤੇਰੇ ਲਈ ਇੰਨਾ ਆਸਾਨ ਨਹੀਂ ਹੈ, ਪਰ ਤੂੰ ਰੀਨਾ ਨੂੰ ਆਪਣੇ ਘਰ ਤੋਂ ਕੱਢ ਕੇ ਆਪਣੇ ਪਿਤਾ ਦੀ ਆਗਿਆ ਦੀ ਉਲੰਘਣਾ ਨਾ ਕਰ। ਉਹਨਾਂ ਦੇ ਜਿਉਂਦੇ ਜੀ ਤੂੰ ਉਹਨਾਂ ਨੂੰ ਬਹੁਤ ਦੁੱਖ ਪਹੁੰਚਾਇਆ ਅਤੇ ਉਹਨਾਂ ਨੂੰ ਜਿਉਂਦੇ ਜੀ ਤੂੰ ਬਹੁਤ ਤੜਫਾਇਆ। ਪਰ ਮੈਂ ਤੇਰੇ ਹੱਥ ਜੋੜਦੀ ਹਾਂ ਬੇਟਾ, ਆਪਣੇ ਪਿਤਾ ਦੀ ਮੌਤ ਦੇ ਬਾਅਦ ਘੱਟ ਤੋਂ ਘੱਟ ਉਹਨਾਂ ਦੀ ਆਤਮਾ ਨੂੰ ਤਾਂ ਸ਼ਾਂਤੀ ਦੇ। ਜੋ ਉਹ ਚਾਹੁੰਦੇ ਸੀ, ਘੱਟ ਤੋਂ ਘੱਟ ਉਹਨਾਂ ਦੀ ਮੌਤ ਦੇ ਬਾਅਦ ਤਾਂ ਤੂੰ ਉਹੀ ਕਰ ਸਕਦਾ ਹੈ। ਆਪਣੀ ਸੱਸ ਦੀ ਗੱਲ ਸਮਝਦੇ ਹੋਏ ਰਾਜੀਵ ਨੇ ਆਪਣੀ ਪਤਨੀ ਰੀਨਾ ਨੂੰ ਘਰ ਵਿੱਚ ਰੱਖ ਤਾਂ ਲਿਆ, ਪਰ ਉਹ ਉਸ ਨੂੰ ਉਸ ਦੀ ਗਲਤੀ ਦੇ ਲਈ ਮਾਫ਼ ਨਹੀਂ ਕਰ ਪਾ ਰਿਹਾ ਸੀ। ਪਰ ਉਸਨੇ ਆਪਣੇ ਪਿਤਾ ਦੀ ਆਖਰੀ ਇੱਛਾ ਮੰਨਦੇ ਹੋਏ ਰੀਨਾ ਨੂੰ ਘਰ ਵਿੱਚ ਰਹਿਣ ਦਿੱਤਾ ਅਤੇ ਹੁਣ ਰੀਨਾ ਆਪਣੇ ਪਤੀ ਦਾ ਆਪਣੇ ਪ੍ਰਤੀ ਵਿਵਹਾਰ ਦੇਖ ਕੇ ਦਿਨ ਰਾਤ ਖੁਦ ਨੂੰ ਕੋਸਦੀ ਰਹਿੰਦੀ ਕਿ ਉਸਨੇ ਆਖਿਰ ਕਿਉਂ ਆਪਣੇ ਵਸੇ ਵਸਾਏ ਪਰਿਵਾਰ ਨੂੰ ਉਜਾੜ ਲਿਆ। ਹੁਣ ਉਹ ਸੋਚਦੀ ਹੈ ਕਿ ਉਸਨੇ ਆਪਣੇ ਸਸੁਰ ਦੇ ਨਾਲ ਆਖਿਰ ਇੰਨਾ ਗਲਤ ਕਿਉਂ ਕੀਤਾ। ਆਖਿਰ ਕਿਆ ਗਲਤੀ ਸੀ ਉਹਨਾਂ ਦੀ ਜੋ ਉਹਨਾਂ ਨੇ ਆਪਣੇ ਬੱਚਿਆਂ ਦੇ ਕਾਰਨ ਇੰਨਾ ਦੁੱਖ ਸਹਿਆ। ਹੁਣ ਰੀਨਾ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ, ਪਰ ਰਾਜੀਵ ਉਸਦੀ ਗਲਤੀਆਂ ਨੂੰ ਮਾਫ਼ ਨਹੀਂ ਕਰ ਪਾਇਆ ਹੈ। ਪਰ ਰੀਨਾ ਨੂੰ ਉਮੀਦ ਹੈ ਕਿ ਸ਼ਾਇਦ ਇੱਕ ਦਿਨ ਰਾਜੀਵ ਉਸ ਨੂੰ ਮਾਫ਼ ਕਰ ਦੇਵੇਗਾ, ਕਿਉਂਕਿ ਰੀਨਾ ਹੁਣ ਆਪਣੇ ਸਸੁਰ ਜੈਸੇ ਬਜ਼ੁਰਗ ਵਿਅਕਤੀਆਂ ਦੀ ਮਦਦ ਕਰਨੇ ਵਿੱਚ ਸਭ ਤੋਂ ਅੱਗੇ ਰਹਿੰਦੀ ਹੈ, ਪਰ ਰਾਜੀਵ ਉਸ ਤੋਂ ਖਿਝਿਆ ਖਿਝਿਆ ਰਹਿੰਦਾ ਹੈ। ਸ਼ਾਇਦ ਰੀਨਾ ਹੁਣ ਉਹ ਆਪਣੇ ਕਰਮਾਂ ਦੀ ਸਜ਼ਾ ਭੁਗਤ ਰਹੀ ਹੈ। ਸਟੋਰੀ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।